ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਗੋਲੇ ਵਾਲਾ, ਜ਼ਿਲ੍ਹਾ ਦੋਸਤੋ ਫਰੀਦਕੋਟ ਤੇ ਨੇੜੇ ਸ਼ਹਿਰ ਵੀ ਫਰੀਦਕੋਟ ਹੈ ਜੀ। ਇਸ ਘਰ ਦੇ ਵਿੱਚ ਦੋਸਤੋ ਵਿਕਰੀ ਵਾਸਤੇ ਪਸ਼ੂ ਆਉਂਦੇ ਆ ਤੇ ਜ਼ਿਆਦਾਤਰ ਦੋਸਤੋ ਕਟੀਆਂ ਝੋਟੀਆਂ ਆਉਂਦੀਆਂ ਨੀਲੀ ਰਾਵੀ ਨਸਲ। ਇਸ ਘਰ ਦੇ ਵਿੱਚ ਦੋਸਤੋ ਚਾਰ ਨਾਗ ਤੁਹਾਨੂੰ ਦਿਖਾਉਂਗਾ ਜੀ, ਬਿਲਕੁਲ ਛੋਟੀ ਉਮਰ ਦੇ ਇਹ ਚਾਰੇ ਨਾਗ। ਤੋਰ ਕੇ ਦੇਖਾਂਗੇ, ਥਣ ਥੁਣ ਐਨ ਪੂਰੀ ਦੋਸਤੋ ਤਸੱਲੀ ਕਰਾ ਦੂੰਗਾ। ਰੇਟ ਬਾਈ ਤੋਂ ਵੀਡੀਓ ਦੇ ਵਿੱਚ ਹੀ ਕਰਾ ਲਾਂਗੇ। ਜਿਹੜਾ ਨਾਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂਗਾ, ਉਹਦੀ ਦੋਸਤੋ ਤਸੱਲੀ ਕਰਕੇ ਖਰੀਦ ਲਿਓ। ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਨਾਮ ਆਪਣਾ ਧਰਵਿੰਦਰ ਆ ਜੀ, ਪਿੰਡ ਗੋਲੇ ਵਾਲਾ ਜੀ, ਜ਼ਿਲ੍ਹਾ ਫਰੀਦਕੋਟ ਆ।
ਠੀਕ ਹੈ। ਠੀਕ ਹੈ, ਪਸ਼ੂ ਫਿਰ ਵਪਾਰ ਤੌਰ ਤੇ ਹੁੰਦੇ ਹਨਾ?
ਹਾਂਜੀ ਹਾਂਜੀ, ਆਈ ਜਾਂਦੇ ਆ ਬਾ, ਵਿਕੀ ਜਾਂਦੇ ਆ।
ਠੀਕ ਹੈ, ਚਾਰ ਨਾਗ ਹੈਗੇ ਆਪਣੇ ਕੋਲੇ ਅੱਜ।
ਹਾਂਜੀ, ਚਾਰ ਨਾਗ ਆ ਆਪਣੇ ਕੋਲੇ।
ਤਿੰਨ ਤਾਂ ਕੱਟੀਆਂ ਪਰਲੇ ਪਾਸੇ ਵਾਲੀਆਂ ਹਨਾ, ਬੂਰਾ ਕੱਟਾ ਹਨਾ, ਟੇਢੇ ਕੱਟ ਵਾਲਾ।
ਹਾਂਜੀ ਹਾਂਜੀ। ਹਾਂ, ਬੂਰਾ ਕੱਟਾ ਲਿਆਂਦਾ।
ਕਿੰਨੇ ਟਾਈਮ ਦਾ ਹੋ ਗਿਆ ਇਹ?
ਇਹ ਹੈਗਾ ਯਾਰ ਗਿਆਰਾਂ ਕੁ ਮਹੀਨਿਆਂ ਦਾ ਹੀ ਆ।
ਅੱਛਾ, ਠੀਕ ਹੈ,
ਹਾਂ, ਸਾਲ ਕੁ ਦੇ ਲਗਭਗ ਜੀ ਉਮਰ ਆ। ਬਾਕੀ ਜਾਨਵਰ ਬਹੁਤ ਚੰਗਾ ਹੈ, ਪਿਓਰ ਆ, ਜਾਇਜ਼ ਜੀ ਮਾਰਕਿੰਗ ਦੇ ਵਿੱਚ ਆ।
ਠੀਕ ਹੈ। ਹਾਂ, ਸੋਹਣਾ ਮਾਰਕਿੰਗ। ਹਾਂ, ਅੱਛਾ, ਇਹਨਾਂ ਚੋਂ ਕਿਸੇ ਦਾ ਪਤਾ ਹੋਵੇ ਸੀਮਨ ਦਾ ਜਾਂ ਕੋਈ ਮਾਂ ਵਗੈਰਾ ਦਾ ਕੁਝ ਪਤਾ?
ਨਹੀਂ, ਸੀਮਨ ਦਾ ਤੇ ਕੋਈ ਪਤਾ ਨਹੀਂਗਾ ਜੀ ਆਪਾਂ ਨੂੰ, ਐਵੇਂ ਕਹਿ ਦਈਏ।
ਨਹੀਂ ਪਤਾ।
ਹਾਂ,
ਹਾਂ, ਅੱਛਾ ਅੱਛਾ, ਕਿੰਨੇ ਕੀ ਮੁੱਲ ਮੁੱਲ ਰੱਖਿਆ ਪਹਿਲੇ ਨੰਬਰ ਵਾਲੇ ਦਾ?
ਇਹਦਾ ਤੇਈ ਹਜ਼ਾਰ ਰੁਪਿਆ ਤੇ ਮਾਨਤਾਨ ਹੋ ਜਾਊਗਾ।
ਠੀਕ ਹੈ, ਖੋਲੀ ਇਹਨੂੰ। ਦੋਸਤੋ ਤੇਈ ਹਜ਼ਾਰ ਰੇਟ, ਠੀਕ ਹੈ ਜੀ, ਬਾਕੀ ਮੌਕੇ ਦੇ ਉੱਤੇ ਮਾਨਤਾਨ ਹੋ ਜਾਊਗਾ ਜੀ। ਕੱਟ ਕੁੱਟ ਸੋਹਣਾ, ਅੱਖਾਂ ਬਿੱਲੀਆਂ ਦੋਵੇਂ, ਸਿੰਘ ਵੈਸੇ ਕਾਫੀ ਗੜਾਈ ਦੇ ਵਿੱਚ ਹੈ ਜੀ ਦੋਸਤੋ, ਬਾਕੀ ਉਮਰ ਦੇ ਹਿਸਾਬ ਨਾਲ ਗੋਲ ਕਰ ਜਾਣਾ। ਰੰਗ ਰੁੰਗ ਸੋਹਣਾ, ਮਾਰਕਿੰਗ ਐਨ ਬਿਲਕੁਲ ਜਾਇਜ਼ ਜੀ ਹੋਊਗੀ, ਚਾਰੇ ਪਰਾਂ ਤੇ ਵਾਈਟਨੈਸ, ਠੀਕ ਹੈ ਜੀ। ਤੇ ਬਾਕੀ ਇਹਦੇ ਟੈਸਟੀਕਲ ਵਗੈਰਾ ਤੁਹਾਨੂੰ ਦਿਖਾ ਦੇਣਾ ਦੋਸਤੋ, ਠੀਕ ਹੈ ਜੀ। ਇਹ ਆਲੂ ਦੋਸਤੋ ਦੇਖ ਲਓ ਜੀ, ਬਿਲਕੁਲ ਪੱਧਰੇ ਹੋਣਗੇ ਜੀ। ਦੋਸਤੋ ਤੇਈ ਹਜ਼ਾਰ ਰੇਟ, ਤਕਰੀਬਨ ਗਿਆਰਾਂ ਮਹੀਨੇ ਇੱਕ ਸਾਲ ਇੱਥੇ ਕਿਤੇ ਉਮਰ ਹੈ, ਠੀਕ ਹੈ। ਸੋਹਣੇ ਢਾਂਚੇ ਦਾ ਕਟਾ ਹੈ, ਤੁਹਾਨੂੰ ਪਹਿਲੇ ਨੰਬਰ ਤੇ ਦਿਖਾਤਾ। ਇਧਰੋਂ ਆ ਜੀ ਵੀਰੇ, ਦੂਜੇ ਨੰਬਰ ਤੇ ਇਹ ਕੱਟੀ ਹੈ, ਰੰਗ ਐਨ ਬਿਲਕੁਲ ਬਲੈਕ ਹੋਊਗਾ, ਜਿੰਨਾ ਕੁ ਗੁਲਾਬੀਪਣ ਚਾਹੀਦਾ। ਚਾਰੇ ਪੈਰਾਂ ਤੇ ਮੱਥੇ ਤੇ ਬੱਲ ਆ ਗਿਆ, ਅੱਖਾਂ ਉੱਖਾਂ ਵਾਈਟ ਹੈ।
ਮਾਰਕਿੰਗ ਚਾਰੇ ਪੈਰਾਂ ਤੇ ਹੀ ਆ ਜੀ।
ਅੱਛਾ, ਖੋਲੀ ਇਹਨੂੰ ਵੀ। ਕਿੰਨੇ ਟਾਈਮ ਦੀ ਹੋਊਗੀ ਇਹ?
ਇਹ ਹੈਗੀ ਅੱਠਾਂ ਕੁ ਮਹੀਨਿਆਂ ਦੀ ਆ।
ਅੱਛਾ ਅੱਛਾ, ਇਹਨਾਂ ਦਾ ਰੇਟ ਰੂਟ ਕੀ ਹੈ?
ਰੇਟ ਅਠਾਰਾਂ ਹਜ਼ਾਰ ਰੁਪਿਆ।
ਅੱਛਾ, ਅਠਾਰਾਂ ਹਜ਼ਾਰ ਹੈ, ਠੀਕ ਹੈ ਦੋਸਤੋ, ਅਠਾਰਾਂ ਹਜ਼ਾਰ ਰੇਟ।
ਹਾਂਜੀ,
ਇਹ ਦੂਜੇ ਨੰਬਰ ਤੇ ਕੱਟੀ ਤੁਹਾਨੂੰ ਦਿਖਾਉਣਾ ਮੈਂ, ਠੀਕ ਹੈ।
ਆਇਆ।
ਸੋਹਣੀ ਹੈ ਕੱਟੀ, ਰੰਗ ਰੁੰਗ ਬੜਾ ਸੋਹਣਾ ਇਹਦਾ, ਠੀਕ ਹੈ। ਅੱਠ ਨੌ ਮਹੀਨੇ ਦੋਸਤੋ ਉਮਰ ਹੈ, ਮਾਰਕਿੰਗ ਇਹਦੇ ਵੀ ਬਿਲਕੁਲ ਜਾਇਜ਼ ਹੀ ਹੈ। ਕੱਟੀਆਂ ਚੰਗੀਆਂ ਇਹ ਸਾਂਭਣ ਵਾਲੀਆਂ, ਜਦੋਂ ਸਾਂਭ ਗਈਆਂ ਕੱਟੀਆਂ ਬਹੁਤ ਸੋਹਣੀਆਂ ਤਿਆਰ ਹੋਣਗੀਆਂ ਜੀ ਇਹ, ਠੀਕ ਹੈ ਜੀ। ਹਲੋ ਦੋਸਤੋ, ਬਾਕੀ ਮਾਰਕਿੰਗ ਸਾਰੀ ਹੈ, ਪ੍ਰੋਪਰ ਮਾਰਕਿੰਗ ਦੇ ਵਿੱਚ ਹੈ, ਠੀਕ ਹੈ। ਅਠਾਰਾਂ ਹਜ਼ਾਰ ਰੇਟ, ਅੱਠ ਨੌ ਮਹੀਨੇ ਦੋਸਤੋ ਉਮਰ ਹੈ। ਥਣ ਦੋਸਤੋ ਤੁਹਾਨੂੰ ਦਿਖਾ ਦੂੰਗਾ, ਥਣ ਇੱਥੇ ਤਿੰਨਾਂ ਕੱਟੀਆਂ ਦੇ ਸਾਫ ਸੁਥਰੇ ਹੋਣਗੇ ਜੀ, ਠੀਕ ਹੈ। ਇਹ ਆਲੋ ਦੋਸਤੋ, ਠੀਕ ਹੈ ਜੀ, ਥਣ ਦੇਖ ਲਓ, ਚਾਰ ਚਾਰ ਥਣ ਹੋਣਗੇ, ਵਿੱਥ ਤੇ ਹੋਣਗੇ। ਅੱਛਾ, ਜਿਹੜੀ ਇਹ ਤੀਜੇ ਨੰਬਰ ਵਾਲੀ ਕੱਟੀ ਆ, ਕਿੰਨੇ ਕੁ ਟਾਈਮ ਦੀ ਹੋ ਗਈ?
ਇਹ ਨੌਂ ਮਹੀਨਿਆਂ ਦੀ ਆ ਜੀ।
ਅੱਛਾ, ਨੌਵਾਂ ਮਹੀਨਿਆਂ ਦੀ।
ਹਾਂ, ਬੱਚਾ ਹੀ ਆ ਜੇ।
ਖੋਲੇ ਇਹਨੂੰ ਵੀ, ਇਹਦਾ ਵੀ ਕਢਾ ਦੀ ਮਾੜਾ ਜਿਹਾ ਗੇੜਾ।
ਬਾਕੀ
ਇਹ ਦੋਸਤੋ ਤੀਜੇ ਨੰਬਰ ਤੇ ਤੁਹਾਨੂੰ ਦਿਖਾਉਣਾ, ਠੀਕ ਹੈ। ਨੌਂ ਕੁ ਮਹੀਨੇ ਇਸ ਕੱਟੀ ਦੀ ਉਮਰ ਹੈ ਤੇ ਇਹਦਾ ਰੇਟ ਰੂਟ?
ਇਹਦਾ ਵੀ ਅਠਾਰਾਂ ਹਜ਼ਾਰ ਹੀ ਆ ਰੇਟ।
ਅੱਛਾ, ਇਹਦਾ ਵੀ ਅਠਾਰਾਂ ਹਜ਼ਾਰ, ਠੀਕ ਹੈ।
ਹਾਂਜੀ।
ਰੰਗ ਇਹਦਾ ਵੀ ਦੋਸਤੋ ਬਿਲਕੁਲ ਬਲੈਕ ਹੋਊਗਾ, ਵਾਈਟ ਪੰਨ ਸਹੀ ਹੈ, ਠੀਕ ਹੈ।
ਅੱਖਾਂ ਬਿੱਲੀਆਂ ਵਿਖਾਉਂਦੀ ਆ।
ਅੱਛਾ ਹਾਂ, ਠੀਕ ਹੈ।
ਹਾਂ, ਦੋਨੇ ਹੀ।
ਉਹ ਵੈਸੇ ਮਾੜੇ ਮਾੜੇ ਜਵਾਬ ਹੈਗੇ ਹਨਾ,
ਹਾਂ, ਜਵਾਬ ਹੈਗੇ ਆ, ਜਿਵੇਂ ਨੀਲੀਆਂ ਜੀ ਬਿੱਲੀ ਜੀ ਅੱਖ ਆ।
ਠੀਕ ਹੈ। ਸਿੰਗ ਸੁੰਗ ਵੈਸੇ ਗਲਾਈ ਦੇ ਵਿੱਚ ਕਰਦੀ ਆਉਂਦੀ ਹੈ, ਸੋਹਣੇ ਢਾਂਚੇ ਦੀ ਇਹ ਕੱਟੀ ਤੁਹਾਨੂੰ ਦੋਸਤੋ ਤੀਜੇ ਨੰਬਰ ਤੇ ਮੈਂ ਦਿਖਾ ਰਿਹਾ, ਠੀਕ ਹੈ। ਰੰਗ ਰੁੰਗ ਕਰਮ ਵਾਲੀ ਦਾ ਬੜਾ ਸੋਹਣਾ। ਅਠਾਰਾਂ ਹਜ਼ਾਰ ਹੀ ਇਸ ਕੱਟੀ ਦਾ ਰੇਟ ਹੈ ਜੀ। ਥਣ ਇਹਦੇ ਵੀ ਚਾਰ ਹੋਣਗੇ, ਹਲੋ ਦੋਸਤੋ, ਠੀਕ ਹੈ। ਬਾਕੀ ਕੱਟੀਆਂ ਇਹ ਸੀਲ ਸਾਊ ਹੋਣਗੀਆਂ ਜੀ, ਠੀਕ ਹੈ। ਅਠਾਰਾਂ ਹਜ਼ਾਰ ਰੇਟ, ਬਾਕੀ ਮੌਕੇ ਦੇ ਉੱਤੇ ਮਾਨਤਾਨ ਹੋ ਜਾਊਗਾ ਜੀ। ਅੱਛਾ, ਜਿਹੜੀ ਇਹ ਚੌਥੇ ਨੰਬਰ ਤੇ ਕੱਟੀ ਖੜੀ ਹੈ, ਕਿੰਨੇ ਕ ਟਾਈਮ ਦੀ ਹੋ ਗਈ ਇਹ?
ਇਹ ਅੱਠਾਂ ਮਹੀਨਿਆਂ ਦੀ ਹੈ ਜੀ, ਇਹ ਮੀਣੀ ਆ।
ਅੱਛਾ, ਮੀਣੀ ਹੈ।
ਸਿੰਗ ਹਿਲਦੇ ਆ ਦੋਨੇ।
ਅੱਛਾ, ਠੀਕ ਹੈ।
ਹਾਂ,
ਇਹਦਾ ਵੀ ਮਾੜਾ ਜਿਹਾ ਕਢਾ ਗੇੜਾ ਖੋਲ ਕੇ ਦੇਖ ਲਈਏ ਇਹਨੂੰ ਵੀ। ਦੋਸਤੋ ਇਹ ਮੀਣੀ ਹੈ ਸਿੰਗਾਂ ਤੋਂ। ਉਮਰੋਂ ਕਿੰਨੀ ਕਾ?
ਅੱਠ ਕੁ ਮਹੀਨਿਆਂ ਦੀ ਆ।
ਅੱਠਾਂ ਕੁ ਮਹੀਨਿਆਂ ਦੀ ਹੈ ਦੋਸਤੋ, ਠੀਕ ਹੈ। ਥੋੜੀ ਜਿਹੀ ਓਵਰ ਵਾਈਟ ਦੇ ਵਿੱਚ ਹੈ, ਅੱਖਾਂ ਉੱਖਾਂ ਵੈਸੇ ਬਿੱਲੀਆਂ ਇਹਦੀਆਂ, ਠੀਕ ਹੈ। ਅੱਠ ਮਹੀਨੇ ਉਮਰ ਤੇ ਇਹਦਾ ਰੇਟ?
ਰੇਟ ਇਹਦਾ ਵੀ ਅਠਾਰਾਂ ਹੀ ਆ।
ਅੱਛਾ, ਤਿੰਨੇ ਕੱਟੀਆਂ ਦਾ ਅਠਾਰਾਂ ਅਠਾਰਾਂ ਹਜ਼ਾਰ, ਠੀਕ ਹੈ।
ਹਾਂਜੀ ਹਾਂਜੀ।
ਆ ਲਓ ਦੋਸਤੋ, ਬਾਕੀ ਵਾਈਟ ਪਨ ਤੁਸੀਂ ਚੈੱਕ ਕਰ ਲਓ, ਅੱਖਾਂ ਦੋਵੇਂ ਬਿੱਲੀਆਂ, ਸਿੰਗ ਹਿਲਦੇ ਆ ਦੋਵੇਂ। ਬਾਕੀ ਜਿਵੇਂ ਸਿੰਗ ਵਧੂਗਾ ਉਵੇਂ ਥੱਲੇ ਨੂੰ ਆਊਗਾ ਇਹਦਾ, ਠੀਕ ਹੈ ਜੀ। ਭਾਰਾ ਸਿੰਗ ਹੋ ਗਿਆ, ਥੱਲੇ ਨੂੰ ਆ ਜਾਣਾ। ਥਣ ਗੁਲਾਬੀ ਹੋਣਗੇ ਚਾਰੇ, ਤਿੰਨ ਥਣ ਗੁਲਾਬੀ, ਇੱਕ ਬਲੈਕ ਥਣ ਹੋਊਗਾ। ਤੁਹਾਨੂੰ ਦਿਖਾ ਦੇਣਾ ਦੋਸਤੋ, ਆ ਲਓ ਜੀ, ਠੀਕ ਹੈ। ਅੱਠ ਮਹੀਨੇ ਦੋਸਤੋ ਉਮਰ ਹੈ ਇਹਦੀ ਤੇ ਅਠਾਰਾਂ ਹਜ਼ਾਰ ਰੇਟ। ਬਾਕੀ ਦੋਸਤੋ ਚਾਰੇ ਨਾਗ ਹੀ ਆਪਾਂ ਤੋੜ ਕੇ ਦੇਖ ਲਏ ਆ ਜੀ। ਥਣ ਥੁਣ ਤੁਹਾਨੂੰ ਸਾਰੀਆਂ ਦੇ ਪਾਸ ਕਰਾਤੇ ਆ, ਤੋੜ ਕੇ ਦਿਖਾਤੀਆਂ। ਜਿਹੜਾ ਨਾਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੇ ਉਹਦੀ ਦੋਸਤੋ ਤਸੱਲੀ ਕਰਕੇ ਖਰੀਦ ਲਿਓ। ਰੇਟ ਦੇ ਵਿੱਚੋਂ ਮੌਕੇ ਦੇ ਉੱਤੇ ਮਾਨਤਾਨ ਹੋਊਗਾ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਆ ਬਾਈ ਜੀ।